ਬਾਬਾ ਸਾਹਿਬ ਤੁਹਾਡੀ ਸੋਚ ਤੇ ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ। ਵਾਲਮੀਕੀ ਧਰਮ ਕਾ ਪ੍ਰਕਾਸ਼ ਹੋ, ਵਾਲਮੀਕੀ ਧਰਮ ਕਾ ਪ੍ਰਕਾਸ਼ ਹੋ।
ਬਾਬਾ ਸਾਹਿਬ ਤੇਰੀ ਸੋਚ ਤੇ ਜੈ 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 ਭੀਮ, jai bhim, ਜੈ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ। jai bhim, jai bhim,
ਜੈ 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 jai bhim,
jai bhim, jai bhim। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਜੈ jai bhim, jai bhim, jai bhim, ਜੈ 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 jai bhim, jai bhim, jai bhim। ਠੋਕ ਕੇ ਜੈ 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 jai bhim, jai bhim, jai bhim, jai bhim, jai bhim, ਜੈ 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 jai bhim, jai bhim, jai bhim, jai bhim, ਜੈ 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 jai bhim, jai bhim, jai bhim, ਜੈ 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 jai bhim, jai bhim, jai bhim।
ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ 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 jai bhim,
jai bhim, jai bhim,
ਜੈ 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 jai bhim.
ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਟੋਨੀ ਗਿੱਲ, ਜੋ ਯੁਵਾ ਸ਼ਕਤੀ ਮੋਰਚਾ ਵੱਲੋਂ ਸਾਰੀ ਸਮੁੱਚੀ ਟੀਮ ਵੱਲੋਂ ਬਾਬਾ ਸਾਹਿਬ ਦੇ ਬਲਿਦਾਨ ਦਿਵਸ ਤੇ ਸਾਰੇ ਇਕੱਠੇ ਹੋਏ ਤੇ ਨਮਨ ਕਰਨ ਆਏ ਆ ਬਾਬਾ ਸਾਹਿਬ ਦੇ ਸਟੈਚੂ ਤੇ ਤੇ ਜਿੱਥੇ ਵਿਸ਼ੇਸ਼ ਤੌਰ ਤੇ ਨਿਤਿਸ਼ ਭੀਮ ਜੀ, ਸੁਮਿਤ ਕਾਲੀ ਜੀ, ਰਾਹੁਲ ਮਲਿਕ ਜੀ, ਸ਼ਬੀਰ ਦਰੇਵਿੜ ਜੀ, ਸਾਰੀ ਪੂਰੀ ਟੀਮ ਯੁਵਾ ਸ਼ਕਤੀ ਦੀ ਇੱਥੇ ਪਹੁੰਚੀ ਹੈ। ਤੇ ਬਾਬਾ ਸਾਹਿਬ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ ਤੇ ਹੱਕ ਦਿਵਾਈਏ। ਜੈ ਵਾਲਮੀਕੀ, ਜੈ ਭੀਮ, ਖਾਲਸਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਮੁਕੇਸ਼ ਮਲਹੋਤਰਾ। ਜਿੱਦਾਂ ਕਿ ਤੁਸੀਂ ਜਾਣਦੇ, ਅੱਜ ਬਾਬਾ ਸਾਹਿਬ ਬਲੀਦਾਨ ਦਿਵਸ ਹੈਗਾ। ਉਹਦੀ ਉਹਦੇ ਸ਼ਕਤੀ ਦੇ ਨਾਲ, ਯੁਵਾ ਸ਼ਕਤੀ ਦੇ ਮੋਰਚੇ ਦੇ ਨਾਲ ਸਾਰੀ ਪਬਲਿਕ, ਸਾਡੇ ਯਾਰ ਦੋਸਤ ਆਪਣੇ ਸਚਨ ਭਾਜੀ, ਸੁਮਿਤ ਕਾਲੀ ਜੀ, ਨਿਤਿਸ਼ ਭਾਜੀ ਜੀ ਇਕੱਠੇ ਹੋਏ ਆ ਯੁਵਾ ਸ਼ਕਤੀ ਮੋਰਚਾ ਵੱਲੋਂ। ਸਾਰਿਆਂ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜਿੰਨਾ ਪੜ੍ਹਾਇਆ ਜਾਂਦਾ ਪੜ੍ਹਾਓ ਤੇ ਸਾਰਿਆਂ ਨੂੰ ਬਾਬਾ ਸਾਹਿਬ ਸੰਵਿਧਾਨ ਦੱਸੋ। ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਨਾਮ ਦੱਸ ਕੇ।
ਮੇਰਾ ਨਾਮ ਸਚਿਨ ਮਲਹੋਤਰਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਆਪਾਂ ਸਾਰੇ ਯੁਵਾ ਸ਼ਕਤੀ ਮੋਰਚੇ ਵੱਲੋਂ ਆਏ ਆ ਤੇ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਤੇ ਇਹਨਾਂ ਦੀ ਸੋਚ ਤੇ ਚੱਲਣਾ ਚਾਹੀਦਾ ਵਾ, ਦਿਸ਼ਾ ਨਿਰਦੇਸ਼ਾਂ ਤੇ। ਤੇ ਸਾਰੇ ਮੇਰੇ ਜਿੰਨੇ ਵੀ ਪਰਿਵਾਰ ਦੇਖਣ ਦੇ ਆ, ਸਾਰਿਆਂ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਇਹਨਾਂ ਦੀ ਸੋਚ ਤੇ ਚੱਲ ਕੇ ਬੱਚਿਆਂ ਨੂੰ ਪੜ੍ਹਾਈਏ ਤੇ ਅੱਗੇ ਤੱਕ ਲੈ ਕੇ ਚੱਲੀਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।